ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਵੀਸੀ ਰਾਹੀਂ ਅਦਾਲਤ ਵਿੱਚ ਪੇਸ਼ੀ ਦਿੱਤੀ। ਸਰਕਾਰੀ ਤੇ ਬਚਾਅ ਪੱਖ ਵੱਲੋਂ ਵਕੀਲ ਹਾਜ਼ਰ ਰਹੇ। ਅਦਾਲਤ ਨੇ ਦੋਸ਼ ਤੈਅ ਕਰਨ ਲਈ ਅਗਲੀ ਸੁਣਵਾਈ ਤੇਈ ਦਸੰਬਰ ਨੂੰ ਰੱਖੀ। ਗਜਪਤ ਸਿੰਘ ਗਰੇਵਾਲ ਨੂੰ ਭਗੌੜਾ ਘੋਸ਼ਿਤ ਕਰਨ ਵਾਲੀ ਅਰਜ਼ੀ ਤੇ ਵੀ ਉਸੇ ਦਿਨ ਸੁਣਵਾਈ ਹੋਵੇਗੀ। ਹਾਈਕੋਰਟ ਨੇ ਅਠਾਰਾਂ ਦਸੰਬਰ ਤੱਕ ਇਸ ਅਰਜ਼ੀ ਤੇ ਰੋਕ ਲਗਾਈ ਹੈ। ਲੁਧਿਆਣਾ ਦੇ ਕਈ ਇਲਾਕਿਆਂ ਵਿੱਚ ਘਰੇਲੂ ਗੈਸ ਦੀ ਪਲਟੀ ਤੇ ਕਾਲਾਬਾਜ਼ਾਰੀ ਕਾਰਨ ਹੋ ਰਹੇ ਜਾਨਲੇਵਾ ਹਾਦਸਿਆਂ ਤੋਂ ਤੇ ਵੱਧ ਰਹੇ ਗੈਸ ਮਾਫੀਆ ਮੁੱਦੇ ਨੂੰ ਲੈ ਕੇ ਪੁਲਿਸ ਨੇ ਕੜਾ ਰੁਖ ਅਖਤਿਆਰ ਕੀਤਾ ਹੈ। ਗੈਸ ਫੈਡਰੇਸ਼ਨ ਨੇ ਪੁਲਿਸ ਕਮਿਸ਼ਨਰ ਨਾਲ ਬੈਠਕ ਕਰਕੇ ਗੈਰਕਾਨੂੰਨੀ ਗੈਸ ਸਿਲੰਡਰ ਵੇਚਣ ਵਾਲਿਆਂ ਤੇ ਕਾਰਵਾਈ ਦੀ ਮੰਗ ਕੀਤੀ। ਪੁਲਿਸ ਨੇ ਬਿਨਾਂ I S I B I S mark cylinder, ਗੈਰ ਲਾਇਸੈਂਸੀ ਰੀਫਿਲਿੰਗ ਅਤੇ ਕਿਰਾਏਦਾਰਾਂ ਵੱਲੋਂ ਨਾਜਾਇਜ਼ ਵਰਤੋਂ ਤੇ ਸਖਤ ਕਾਰਵਾਈ ਦੇ ਹੁਕਮ ਜਾਰੀ ਕਰਦੇ ਹੋਏ ਦੋ ਮਹੀਨੇ ਲਈ ਰੋਕਾਂ ਲਗਾਈਆਂ। ਸਰਦੀਆਂ ਦੀਆਂ ਰਾਤਾਂ ਦੇ ਨਾਲ ਹੀ ਗਾਂਧੀ ਨਗਰ ਰੈਡੀਮੇਡ ਮਾਰਕੀਟ ਚੋਰਾਂ ਦੇ ਨਿਸ਼ਾਨੇ ਤੇ ਆ ਗਈ। ਤੜਕੇ ਤਿੰਨ ਵਜੇ ਤਿੰਨ ਨੌਜਵਾਨਾਂ ਨੇ ਗਲੀ ਨੰਬਰ ਦੋ ਦੀਆਂ ਤਿੰਨ ਦੁਕਾਨਾਂ ਦੇ ਜਿੰਦੇ ਤੋੜ ਕੇ ਕੈਸ਼, ਮੋਬਾਈਲ ਅਤੇ ਕੱਪੜੇ ਚੋਰੀ ਕਰ ਲਏ। ਐਸ ਐਸ ਸਪੋਰਟਸ ਤੋਂ ਲਗਭਗ ਦੋ ਲੱਖ ਰੁਪਏ ਚੁੱਕੇ ਗਏ। ਸੀਸੀਟੀਵੀ ਵਿੱਚ ਤਿੰਨੇ ਮੁਲਜ਼ਮ ਕੈਮਰੇ ਵਿੱਚ ਕੈਦ ਹੋਏ। ਕੁਝ ਦਿਨ ਪਹਿਲਾਂ ਵੀ ਮਾਰਕੀਟ ਵਿੱਚ ਦੋ ਚੋਰੀਆਂ ਹੋਈਆਂ ਸਨ। ਪੁਲਿਸ ਜਾਂਚ ਕਰ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਖਾਈ ਫਮੇਕੇ ਵਿੱਚ ਨਿੱਜੀ ਰੰਜਿਸ਼ ਕਾਰਨ ਦੋ ਗੁੱਟਾਂ ਵਿਚਾਲੇ ਝਗੜਾ ਵਧਦਿਆਂ ਗੋਲੀਬਾਰੀ ਤੱਕ ਜਾ ਪਹੁੰਚਿਆ। ਲੜਾਈ ਰੋਕਣ ਆਏ ਬਲਜੀਤ ਸਿੰਘ ਨੂੰ ਗੋਲੀ ਪੱਟ ਵਿੱਚ ਲੱਗੀ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਵੇਂ ਧਿਰਾਂ ਵਿੱਚ ਲੰਮੇ ਸਮੇਂ ਤੋਂ ਦੁਸ਼ਮਣੀ ਚੱਲ ਰਹੀ ਸੀ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਦੋਸ਼ੀਆਂ ਖਿਲਾਫ਼ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਰਾਹੋਂ ਰੋਡ, ਸੰਨਿਆਸ ਨਗਰ, ਫਾਂਬੜਾ ਰੋਡ ਤੇ ਤਾਜਪੁਰ ਰੋਡ ਦੇ ਐਮ ਐਸ ਨਗਰ ਇਲਾਕੇ ਵਿੱਚ ਬਿਨਾਂ ਇਜਾਜ਼ਤ ਚੱਲ ਰਹੇ ਵਾਸ਼ਿੰਗ ਯੂਨਿਟਾਂ ਨੇ ਲੋਕਾਂ ਦਾ ਜੀਣਾ ਔਖਾ ਕਰ ਦਿੱਤਾ ਹੈ। ਹਜ਼ਾਰਾਂ ਲੀਟਰ ਰਸਾਇਣ ਵਾਲਾ ਗੰਦਾ ਪਾਣੀ ਨਾਲੀਆਂ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਨਾਲ ਹਵਾ ਤੇ ਪਾਣੀ ਦੋਵੇਂ ਪ੍ਰਦੂਸ਼ਿਤ ਹੋ ਰਹੇ ਹਨ। ਨਿਵਾਸੀਆਂ ਨੇ ਪ੍ਰਦੂਸ਼ਣ ਬੋਰਡ ਤੇ ਲਾਪਰਵਾਹੀ ਦੇ ਦੋਸ਼ ਲਗਾਏ। Chief engineer R K Ratra ਨੇ ਦੱਸਿਆ ਕਿ ਗੈਰਕਾਨੂੰਨੀ ਯੂਨਿਟਾਂ ਤੇ ਕਾਰਵਾਈ ਜਾਰੀ ਹੈ ਅਤੇ ਮੁਹਿੰਮ ਹੋਰ ਸਖਤੀ ਨਾਲ ਚੱਲੇਗੀ। ਸਾਬਕਾ ਡੀਜੀ ਐਨਆਈਏ ਅਤੇ ਡੀਜੀਪੀ ਪੰਜਾਬ ਦਿਨਕਰ ਗੁਪਤਾ ਅੱਜ ਆਈਆਈਟੀ ਰੋਪੜ ਵਿੱਚ ਪ੍ਰੈਕਟਿਸ ਦੇ ਪ੍ਰੋਫੈਸਰ ਵਜੋਂ ਸ਼ੁਰੂਆਤ ਕਰਦੇ ਹੋਏ ਅਕੈਡਮਿਕ ਖੇਤਰ ਨਾਲ ਜੁੜ ਗਏ। ਰਾਸ਼ਟਰੀ ਸੁਰੱਖਿਆ, ਅੱਤਵਾਦ ਵਿਰੋਧੀ, ਖੁਫੀਆ ਅਤੇ ਸਾਈਬਰ ਸੁਰੱਖਿਆ ਵਿੱਚ ਸੈਂਤੀ ਸਾਲਾਂ ਦਾ ਤਜਰਬਾ ਰੱਖਣ ਵਾਲੇ ਗੁਪਤਾ ਵਿਦਿਆਰਥੀਆਂ ਨੂੰ ਵਿਹਾਰਕ ਗਿਆਨ ਦੇਣ ਨਾਲ ਸਰਕਾਰ ਅਕੈਡਮਿਕ ਪਾੜਾ ਪੂਰਾ ਕਰਨਗੇ।
ਉਹ ਫੈਕਲਟੀ ਨਾਲ ਸੁਰੱਖਿਆ, ਏਆਈ ਆਧਾਰਿਤ ਕਾਨੂੰਨ ਲਾਗੂ ਕਰਨ ਅਤੇ ਖੋਜ ਪ੍ਰੋਜੈਕਟਾਂ 'ਤੇ ਕੰਮ ਕਰਨਗੇ। ਐਨਆਈਏ ਤੋਂ ਸੇਵਾਮੁਕਤੀ ਬਾਅਦ ਵੀ ਉਹ ਰਣਨੀਤਿਕ ਸਲਾਹਕਾਰੀਆਂ ਰਾਹੀਂ ਯੋਗਦਾਨ ਦੇ ਰਹੇ ਹਨ।